ਜਦ ਤੋਂ ਦੀਪ ਸਿੱਧੂ ਦੀ ਮੌਤ ਹੋਈ ਹੈ, ਸਿੱਧੂ ਮੂਸੇਵਾਲੇ ਦੀ ਮੌਤ ਹੋਈ ਹੈ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਗਏ ਨੇ, ਬਹੁਤ ਮੁਖ਼ਤਲਿਫ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਖਾਸ ਕਰਕੇ ਦੀਪ ਸਿੱਧੂ ਦੀ ਮੌਤ ਨੂੰ ਲੈ ਕੇ। ਔਰ ਸਿਮਰਨਜੀਤ ਸਿੰਘ ਮਾਨ ਦਾ ਕੀ ਰਿਸ਼ਤਾ ਸੀ, ਕਿਸ ਤਰ੍ਹਾਂ ਦਾ ਰਿਸ਼ਤਾ ਸੀ ਦੀਪ ਸਿੱਧੂ ਦੇ ਨਾਲ, ਜਾਂ ਫਿਰ ਅੰਦਰੂਨ ਪੱਧਰ ਦੇ ਉੱਤੇ ਕਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਸੀ, ਇਹਨਾਂ ਬਾਰੇ ਜਾਣਨ ਜਾਣਨਾ ਬਹੁਤ ਜ਼ਰੂਰੀ ਬਣ ਗਿਆ ਇਸ ਸਥਿਤੀ ਤੇ ਆ ਕੇ, ਕਿਉਂਕਿ ਹੁਣ ਇੱਕ ਬਿਆਨ ਜਾਰੀ ਕੀਤਾ ਗਿਆ, ਇੱਕ ਵਿਅਕਤੀ, ਇੱਕ ਸਿੱਖ ਵਿਅਕਤੀ, ਉਸ ਦੇ ਵੱਲੋਂ ਕੁਝ ਬਿਆਨ ਜਾਰੀ ਕੀਤੇ ਗਏ ਨੇ। ਦੀਪ ਸਿੱਧੂ ਦੇ ਬਾਰੇ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਗੱਲ ਕੀਤੀ ਜਾ ਰਹੀ ਹੈ ਔਰ ਦੀਪ ਸਿੱਧੂ ਦੀ ਮੌਤ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਰੱਖੀਆਂ ਗਈਆਂ ਨੇ। ਜਸਕਰਨ ਸਿੰਘ ਕਾਹਣਸਿੰਘ ਵਾਲਾ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਜਸਕਰਨ ਸਿੰਘ ਕਾਹਣਸਿੰਘ ਵਾਲਾ ਦਾ ਕੀ ਲਿੰਕ ਹੈਗਾ ਆ ਦੀਪ ਸਿੱਧੂ ਦੀ ਮੌਤ ਦੇ ਨਾਲ, ਇਸ ਬਾਰੇ ਵੀ ਇਹ ਸਿੱਖ ਵਿਅਕਤੀ ਦੱਸਦਾ ਨਜ਼ਰ ਆ ਰਿਹਾ। ਸਿੱਧੂ ਮੂਸੇਵਾਲੇ ਦੀ ਮੌਤ ਦੇ ਬਾਰੇ ਬਹੁਤ ਵੱਡੇ ਖੁਲਾਸੇ ਕਰਦਾ ਨਜ਼ਰ ਆ ਰਿਹਾ। ਸਿਮਰਨਜੀਤ ਸਿੰਘ ਮਾਨ ਦੇ ਬਾਰੇ ਦੇ ਵਿੱਚ ਬਹੁਤ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਖਾਸ ਕਰਕੇ ਕੁਝ ਟਿੱਪਣੀਆਂ ਕੀਤੀਆਂ ਗਈਆਂ ਨੇ। ਖਾਲਿਸਤਾਨ ਸਮਰਥਨ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਬਹੁਤ ਸਾਰੇ ਸਵਾਲ ਚੁੱਕੇ ਗਏ ਨੇ। ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਉਹ ਸ਼ਰੇਆਮ ਖਾਲਿਸਤਾਨ ਦੇ ਬਾਰੇ ਦੇ ਵਿੱਚ ਗੱਲ ਕਰਦੇ ਨੇ, ਉਹ ਸ਼ਰੇਆਮ ਖਾਲਿਸਤਾਨ ਦੇ ਬਾਰੇ ਦੇ ਵਿੱਚ ਸਵਾਲ ਚੁੱਕਦੇ ਨੇ ਔਰ ਇਹ ਮੁੱਦਾ ਚੁੱਕਦੇ ਨੇ, ਪਰ ਗੱਲ ਇੱਥੇ ਖੜਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਜ਼ਰੂਰ ਖਾਲਿਸਤਾਨ ਦੀ ਸਪੋਰਟ ਤਾਂ ਕਰਦੇ ਨੇ, ਪਰ ਖਾਲਿਸਤਾਨ ਪੱਖੀ ਪ੍ਰਤੀਤ ਨਹੀਂ ਹੋ ਰਹੇ। ਉਹ ਕਿਉਂ ਇਸ ਤਰ੍ਹਾਂ ਕਿਹਾ ਜਾ ਰਿਹਾ? ਆਓ ਇਸ ਸਿੱਖ ਦੀ ਜ਼ੁਬਾਨੀ ਸੁਣਦੇ ਹਾਂ ਕਿ ਕੀ ਕਹਿਣਾ ਇਹਨਾਂ ਦਾ ਔਰ ਕਿਹੜੇ-ਕਿਹੜੇ ਇਲਜ਼ਾਮ ਜਿਹੜੇ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੇ ਉੱਤੇ ਲਾਏ ਨੇ, ਕਿਹੜੇ-ਕਿਹੜੇ ਇਲਜ਼ਾਮ ਸਿਮਰਨਜੀਤ ਸਿੰਘ ਮਾਨ, ਇਮਾਨ ਸਿੰਘ ਮਾਨ ਦੇ ਉੱਤੇ ਲਾਏ ਨੇ ਔਰ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਕਤਲकांਡ ਨੂੰ ਲੈ ਕੇ ਕੀ ਕੁਝ ਬੋਲੇ ਨੇ।
ਇੱਕ ਜਥੇਦਾਰ ਨੇ ਗੰਭੀਰ ਦੋਸ਼ ਲਾਏ ਹੈ ਕਿ ਜਸਕਰਨ ਸਿੰਘ ਕਾਹਨ ਵਾਲਾ, ਜਿਹਨੇ ਨਵੀਂ ਪਾਰਟੀ ਬਣਾਈ ਹੈ, ਤੇ ਸਿਮਰਨਜੀਤ ਮਾਨ, ਇਹ ਪੰਜਾਬ ਦੇ ਵਿੱਚ ਇਹਨਾਂ ਨੇ ਅੱਗ ਲਾਈ ਹੈ ਤੇ ਜਿਹੜੇ ਹੈਗੇ ਆ ਮੁੰਡੇ ਮਰਵਾਤੇ ਖਾਲਿਸਤਾਨ ਖਾਲਿਸਤਾਨ ਕਰਕੇ, ਤੇ ਉਹਨਾਂ ਮੁੰਡਿਆਂ ਦੇ ਜਿਹੜੇ ਮਾਂ-ਪਿਓ ਅੱਜ ਵਿਚਾਰੇ ਉਜੜੇ ਫਿਰਦੇ ਆ, ਉਹਨਾਂ ਦੀ ਵੀ ਮੌਤ ਹੋ ਗਈ। ਉਹਨਾਂ ਤੋਂ ਗਲਤ ਕੰਮ ਕਰਾ ਕੇ ਹੋਰ ਵਾਰਦਾਤਾਂ ਕਰਾਈਆਂ, ਜਿਨ੍ਹਾਂ ਦੇ ਵਿੱਚੋਂ ਹਿੰਦੂ ਚਿਹਰੇ ਵੀ ਮਰਵਾਏ ਗਏ ਅੱਤਵਾਦ ਵੇਲੇ। ਉਸਨੇ ਬੜੇ ਗੰਭੀਰ ਦੋਸ਼ ਲਾਏ ਹੈ। ਉਹ ਕਹਿੰਦਾ ਵੀ ਜਿਹੜਾ ਖਾਲਿਸਤਾਨ ਖਾਲਿਸਤਾਨ ਸਿਮਰਜੀਤ ਕਰਦਾ ਹੈ, ਤੇ ਇਹ ਬੰਦੇ ਨੇ ਆਪਦੀ ਗੱਡੀ ਤੇ ਝੰਡਾ ਨਹੀਂ ਲਾਇਆ, ਇਸ ਨੇ ਆਪਦੇ ਕਦੇ ਘਰੇ ਝੰਡਾ ਨਹੀਂ ਲਾਇਆ, ਤੇ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਇਹ ਇਹ ਕੰਮ ਕਰਦਾ ਹੈ, ਤੇ ਲੱਖ ਲੱਖ ਰੁਪਏ ਦੀਆਂ ਇਹਨੇ ਚਿੱਠੀਆਂ ਵੇਚੀਆਂ ਤੇ ਉੱਥੇ ਜਿਹੜੇ ਲੋਕ ਬਾਹਰਲੇ ਦੇਸ਼ਾਂ ਵਿੱਚ ਇਹਨੇ ਭੇਜੇ ਹੈਗੇ, ਤੇ ਇਹਦਾ ਮੁੰਡਾ ਜਿਹੜਾ ਉਹ ਨਹੀਂ ਝੰਡਾ ਲਾਉਂਦਾ, ਨਾ ਉਹ ਆਪਦੇ ਘਰੇ ਲਾਉਂਦਾ ਤੇ ਨਾ ਕਹਿੰਦਾ ਗੱਡੀ ਤੇ ਲਾਉਂਦਾ। ਜਦੋਂ ਦੀਪ ਸਿੱਧੂ ਦਾ ਕਤਲ ਹੋ ਗਿਆ, ਉਹ ਕਹਿੰਦਾ ਵੀ ਇਹ ਕਹਿੰਦਾ ਜਸਕਰਨ ਕਾਹਨ ਸਿੰਘ ਵਾਲਾ ਕਹਿੰਦਾ ਵੀ ਸਾਡਾ ਤਾਂ ਉਹ ਬੰਦਾ ਹੀ ਨਹੀਂ ਸੀ, ਤੇ ਉਹ ਕਹਿੰਦਾ ਮੈਨੂੰ ਪੂਰਾ ਸ਼ੱਕ ਹੈ ਕਿਉਂਕਿ ਇਹ ਵੀ ਉਹਨਾਂ ਦੇ ਨਾਲ ਰਹਿੰਦਾ ਰਿਹਾ। ਕਹਿੰਦਾ ਜੀ ਜਿਹੜਾ ਦੀਪ ਸਿੱਧੂ ਹੈ ਉਸ ਨੂੰ ਮਰਵਾਉਣ ਵਾਲਾ ਹੀ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਾਲਾ। ਕਿ ਸਿਮਰਨਜੀਤ ਮਾਨ ਕਹਿੰਦਾ ਵੀ ਤੁਸੀਂ ਤਿਰੰਗੇ ਝੰਡੇ ਲਾਹ ਦਿਓ, ਤੇ ਇਹ ਬੰਦਾ ਕਹਿੰਦਾ ਵੀ ਤੂੰ ਤਿਰੰਗੇ ਝੰਡੇ ਦੀ ਸਹੁੰ ਕਿਉਂ ਖਾਧੀ? ਤੇ ਤਿਰੰਗਾ ਝੰਡਾ ਜਿਹੜਾ ਐਮਪੀ ਆ ਉਹਦੀ ਗੱਡੀ ਦੇ ਮੂਹਰੇ ਲਾਉਂਦਾ, ਤੇ ਤਿਰੰਗੇ ਝੰਡੇ ਦੀ ਸੰਵਿਧਾਨ ਦੇ ਤਹਿਤ ਉਹਨੇ ਜਿਹੜੇ ਰੰਗ ਭਰਿਆ ਤੇ ਉਹ 'ਚ ਚੱਕਰ ਹੈ, ਉਹਦੇ ਤਹਿਤ ਇਸ ਬੰਦੇ ਨੇ ਸਹੁੰ ਖਾਧੀ, ਤੇ ਜੋ ਝੰਡੀ ਵਾਲੀ ਕਾਰ ਮਿਲ ਜਾਂਦੀ ਹੈ ਉਦੋਂ ਵੀ ਇਹ ਨਾਲ ਲੱਗਦਾ, ਕਿਉਂਕਿ ਇਹ ਲੰਬਾ ਸਮਾਂ ਜਿਹੜਾ ਸਿੰਘ ਸਾਹਿਬਾਨਾ ਨਾਲ ਰਿਹਾ ਇਹਨਾਂ ਦੇ। ਉਹ ਕਹਿੰਦਾ ਵੀ ਜੇ ਕਾਹਨ ਸਿੰਘ ਵਾਲਾ ਕਹਿੰਦਾ ਹੈ ਵੀ ਬਾਦਲ ਕਹਿੰਦੇ ਮੇਰਾ ਪਿਓ ਮਰਵਾਤਾ, ਫਿਰ ਸਿਮਰਨਜੀਤ ਮਾਨ ਤੇ ਆਪਣਾ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਇਹ ਸੁਖਬੀਰ ਬਾਦਲ ਨੂੰ ਘਰੇ ਕਿਉਂ ਸੱਦਦੇ ਨੇ? ਬਹੁਤ ਵੱਡਾ ਇਹਨੇ ਦੋਸ਼ ਹੈ, ਕਹਿੰਦਾ ਜੀ ਇਕੱਠੇ ਰਹਿੰਦੇ ਨੇ ਇਹ। ਦੂਸਰੀ ਗੱਲ ਜਿਹੜੀ ਇਹਨੇ ਕਹੀ ਹੈ ਵੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਦੋਂ ਦੀਪ ਸਿੱਧੂ ਨੂੰ ਕਹਿ ਨਹੀਂ ਕਹਿ ਰਿਹਾ ਵੀ ਸਾਡਾ ਬੰਦਾ ਨਹੀਂ, ਤਾਂ ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਮੂਸੇ ਵਾਲੇ ਦੇ ਘਰੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਆਇਆ ਸੀ, ਉਹਦੀ ਸਿਮਰਨਜੀਤ ਮਾਨ ਨਾਲ ਉਹਨੇ ਗੱਲ ਕਰਾਈ, ਉਹ ਵੀ ਕਾਂਗਰਸੀ ਹੈ, ਉਹ ਪਰਿਵਾਰ ਆ ਜਿਹੜਾ ਸਿੱਧੂ ਮੂਸੇਵਾਲਾ, ਉਹਨੇ ਮਾਨ ਨਾਲ ਗੱਲ ਕਰਾਈ। ਉਸ ਤੋਂ ਬਾਅਦ ਉਸ ਬੰਦੇ ਦਾ ਥੋੜੇ ਸਮੇਂ ਵਿੱਚ ਕਤਲ ਹੋ ਜਾਂਦਾ ਹੈ, ਕਿਉਂਕਿ ਇਹ ਬੰਦੇ ਜਿਹੜੇ ਹੈਗੇ ਸਿਰਫ ਤੇ ਸਿਰਫ ਜਿਹੜੇ ਹੈ ਪੈਸਾ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਆ, ਏਜੰਸੀਆਂ ਨਾਲ ਮਿਲੇ ਹੋਏ ਆ। ਦੇਖੋ, ਦੀਪ ਸਿੱਧੂ ਜਦੋਂ ਇਹਨਾਂ ਦੇ ਹੱਥ ਤੇ ਚੜ ਗਿਆ, ਕਿਰਪਾਨ ਫੜ ਲਈ ਉਹਨੇ ਵੱਡੀ ਆਪਣੇ ਸਿਮਰਨਜੀਤ ਮਾਨ ਨਾਲ, ਤੇ ਪੰਦਰਾਂ ਦਿਨਾਂ 'ਚ ਉਹਦੀ ਮੌਤ ਹੋ ਗਈ। ਉਹ ਐਕਸੀਡੈਂਟ ਨਾਲ ਮੌਤ ਨਹੀਂ ਹੋਈ, ਇੱਕ ਸਾਜ਼ਿਸ਼ ਹੈ। ਐਵੇਂ ਕੋਈ ਕੇਂਦਰ ਸਰਕਾਰ ਤੇ ਥੋਪੀ ਜਾਂਦਾ, ਕੋਈ ਉਸਦੀ ਰਾਜ ਸਰਕਾਰ ਤੇ ਥੋਪੀ ਜਾਂਦਾ, ਇੱਕ ਸਾਰਾ ਕਾਰਾ ਇਹਨਾਂ ਨੇ ਕਰਵਾਇਆ। ਦੂਸਰਾ, ਸਿੱਧੂ ਮੂਸੇ ਵਾਲੇ ਦੇ ਘਰੇ ਆਇਆ ਇਹ, ਤਾਂ ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਮੂਸੇ ਵਾਲਾ ਮਾਰਿਆ ਗਿਆ। ਇਹ ਜਿਹੜਾ ਹੈਗਾ, ਉਸ ਤੋਂ ਬਾਅਦ ਇਹ ਆਪਣਾ ਸਿਮਰਨਜੀਤ ਮਾਨ ਨਾਲ ਵਿਗੜ ਗਿਆ, ਫਿਰ ਇਹਨੇ ਇੱਕ ਆਪਦੀ ਪਾਰਟੀ ਖੜੀ ਕਰਾ ਲਈ। ਹੁਣ ਇਹ ਬਾਬਾ ਬੋਲ ਰਿਹਾ ਵੀ ਇਹ ਗਾਲੀ ਗਲੋਚ ਕਰਦਾ, ਮੈਂ ਮਾਰ ਦੂੰ, ਮੈਂ ਧੱਕ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਇੱਕ ਬਦਮਾਸ਼ੀ ਟਾਈਪ ਬੰਦੇ ਨੇ ਇਹ, ਜਦੋਂ ਕਿ ਅੱਤਵਾਦ ਫੈਲਿਆ ਹੋਇਆ ਸੀ ਉਦੋਂ ਇਹ ਚੰਮਦੀਆਂ ਚਲਾ ਕੇ ਇਹ ਮਾਨਸਿਕ ਤੌਰ ਤੇ ਉਹੀ ਬੋਲੀ ਬੋਲਦੇ ਨੇ, ਉਹੀ ਸਿਮਰਨਜੀਤ ਮਾਨ ਬੋਲਦਾ, ਉਹੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬੋਲਦਾ। ਤੇ ਰਹੀ ਗੱਲ ਜਿਹੜੀ ਹੈ, ਇਹ ਕਹਿੰਦਾ ਜਦੋਂ ਮੈਂ ਆਪਣੀ ਮੀਟਿੰਗ ਦੇ ਰਿਹਾ ਸੀ, ਬੜੇ ਲਹਿਜੇ ਨਾਲ ਗੱਲ ਕਰੀ ਇਹਨੇ, ਉਹ ਕਹਿੰਦਾ ਵੀ ਜਸਕਰਨ ਸਿੰਘ ਕਹਿੰਦਾ ਕਿ ਇਸ ਬਾਬੇ ਦੀ ਪੱਗ ਲਾਹ ਦਿਓ ਜਾ ਕੇ, ਤਾਂ ਕਹਿੰਦਾ ਉੱਥੇ ਮੈਨੂੰ ਸਿੱਖ ਬੰਦੀਆਂ ਜਥੇਬੰਦੀਆਂ ਨੇ ਬਚਾ ਲਿਆ, ਤਾਂ ਇਹਨੇ ਇੱਕ ਬੰਦਾ ਹੋਰ ਭੇਜਿਆ ਵੀ ਇਹਦੀ ਜਾ ਕੇ ਪੱਗ ਲਾਹ ਦਿਓ, ਵੀ ਉੱਥੇ ਜਿਹੜਾ ਹਜੂਮ ਇਕੱਠਾ ਹੋਇਆ ਦੋ ਸੌ ਪਚਾਨਵੇਂ ਦਾ ਪਰਚਾ ਉਹਨਾਂ ਤੇ ਹੋ ਜੂ, ਆਪਾਂ ਬਚ ਜਾਂਗੇ। ਇਹ ਚੋਰ ਮੋਰੀਆਂ ਵਾਲੇ ਲੋਕ ਨਾ, ਕਿਉਂਕਿ ਇਸ ਜਿੰਨੀ ਕੌਮ ਦਾ ਨੁਕਸਾਨ ਸਿਮਰਨਜੀਤ ਮਾਨ ਨੇ ਕੀਤਾ ਹੈ, ਸਿੱਖ ਕੌਮ ਦਾ ਨੁਕਸਾਨ ਸ਼ਾਇਦ ਕਿਸੇ ਬੰਦੇ ਨੇ ਨਹੀਂ ਕੀਤਾ। ਤੇ ਇਹ ਜਿਹੜੇ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਆ, ਬਾਬੇ ਦੇ ਬੋਲਣ ਮੁਤਾਬਕ ਇਹ ਚਮਚਾਗਿਰੀ ਬੰਦੇ ਸੀਗੇ, ਸਿਰਫ ਤੇ ਸਿਰਫ ਜਿਹੜੇ ਹੈਗੇ ਆਪਣੀ ਚੌਧਰ ਦੀ ਖਾਤਰ ਆਪ ਜਿਹੜੇ ਹੈਗੇ ਲੋਕਾਂ ਦੇ ਮੁੰਡੇ ਮਰਵਾਤੇ। ਹੁਣ ਕਾਰਨ ਖਾਲਿਸਤਾਨ ਦਾ ਨਾਅਰਾ ਲਾ ਕੇ ਉੱਥੇ ਜਿਹੜੇ ਹੈਗੇ ਭੁੱਲਰ ਵਰਗੇ ਜੇਲ੍ਹਾਂ ਵਿੱਚ ਸੜੀ ਜਾਂਦੇ ਨੇ, ਹੋਰ ਹਵਾਰੇ ਵਰਗੇ ਨੇ, ਤੇ ਜਾਂ ਮਤਲਬ ਆ ਜਿਹੜਾ ਇੱਕ ਪੰਜ ਸੱਤ ਹੋਰ ਜਿਹੜੇ ਸਿੰਘ ਨੰਗੇ। ਹੁਣ ਉਸ ਟਾਈਮ ਤੇ ਜਿਹੜਾ ਪੱਚੀ ਹਜ਼ਾਰ ਮੁੰਡਾ ਮਰਵਾ ਮਾਰਿਆ, ਇਹ ਬੰਦਿਆਂ ਨੇ ਐਕਸੀਲੇਟਰ ਲਾਇਆ, ਇਹ ਨਾ ਮਾ ਮਾਰਤਾ, ਕਿਉਂਕਿ ਇਹ ਕੈਪਟਨ ਅਮਰਿੰਦਰ ਸਿੰਘ ਦਾ ਸਾਡੂ ਸੀ ਔਰ ਪੋਲੀਟੀਕਲ ਬੰਦੇ ਆ ਜਿਹੜੇ ਹਮੇਸ਼ਾ ਇਕੱਠੇ ਰਹਿੰਦੇ ਆ। ਇਹ ਦੂਜਾ ਦੂਜੀ ਪਾਰਟੀ ਚਲੇ ਜਾਂਦਾ, ਦੂਜਾ ਦੂਜੀ ਪਾਰਟੀ ਚਲੇ ਜਾਂਦਾ। ਤੇ ਫਿਰ ਜਿਹੜੇ ਇਹ ਸਿਮਰਨਜੀਤ ਮਾਨ ਕਹਿੰਦਾ ਸੀ ਵੀ ਮੈਂ ਹਿੱਟ ਲਿਸਟ ਤੇ ਆ, ਤੇ ਉਸ ਸਮੇਂ ਦੇ ਵਿੱਚ ਬੱਸਾਂ ਤੋਂ ਕੱਢ ਕੱਢ ਕੇ ਹਿੰਦੂ ਮਾਰੇ ਗਏ ਨੇ ਵਿਚਾਰੇ, ਘਰਾਂ ਦੇ ਵਿੱਚ ਜਾ ਕੇ ਬਲਾਤਕਾਰ ਹੋਏ ਨਾ। ਫਿਰ ਕੀ ਹੋਇਆ ਜੀ, ਇਹ ਅੱਤਵਾਦੀ ਇਹ ਕਰ ਰਹੇ ਨੇ? ਨਹੀਂ, ਉਹ ਘੁਸਪੈਠ ਜਿਹੜੀ ਸੀਗੀ ਸਰਕਾਰ ਵੱਲੋਂ ਛੱਡੇ ਹੋਏ ਸੀਗੇ ਤੇ ਇਹ ਸਿਮਰਨਜੀਤ ਮਾਨ ਵਰਗੇ ਜਿਹੜੇ ਉਹਨਾਂ ਰਲੇ ਹੋਏ ਸੀ। ਹੁਣ ਹਰਮੰਦਰ ਸਿੰਘ ਸਾਹਿਬ ਤੇ ਅਟੈਕ ਹੋਇਆ, ਉੱਥੇ ਬਲਟੋਹਾ ਨਾ ਮਾਰਿਆ ਗਿਆ, ਬਾਦਲ ਨਾ ਮਾਰਿਆ ਗਿਆ, ਟੌਹੜਾ ਨਾ ਮਾਰਿਆ ਗਿਆ। ਦੋਸ਼ ਜਿਹੜਾ ਹੈਗਾ ਕਾਂਗਰਸ ਤੇ ਲਾਉਂਦੇ ਆ। ਉੱਥੇ ਉਸ ਤੋਂ ਬਾਅਦ ਸਿਮਰਨਜੀਤ ਮਾਨ ਨਾ ਮਾਰਿਆ ਗਿਆ ਔਰ ਜਿਹੜਾ ਜਸਕਰਨ ਸਿੰਘ ਹੈ ਇਹ ਨਹੀਂ ਮਾਰਿਆ ਗਿਆ। ਹੁਣ ਇਹਨਾਂ ਦੇ ਘਰੇ ਮੀਟਿੰਗਾਂ ਕਰਦਾ ਇਹ ਬਾਬਾ ਨਾਲ ਹੈ, ਜਿਹੜਾ ਮੈਂ ਤੁਹਾਨੂੰ ਇੱਕ ਕਲਿੱਪ ਦਿਖਾਇਆ, ਸਿਮਰਜੀਤ ਦੇ ਜਸਕਰਨ ਕੋਲ ਸੁਖਬੀਰ ਬਾਦਲ ਆਉਂਦਾ ਤੇ ਇੱਕ ਪਾਸੇ ਉਹ ਕਹਿੰਦਾ ਮੇਰਾ ਪਿਓ ਮਾਰਤਾ, ਫਿਰ ਕਾਤਲ ਨੂੰ ਆਪਾਂ ਘਰੇ ਵਾੜਦੇ ਆਂ। ਬੰਦੇ ਦਾ ਪਿਓ ਮਾਰਿਆ ਹੋਵੇ ਉਹ ਬੰਦਾ ਘਰੇ ਵਾੜੂਗਾ? ਕਿਉਂਕਿ ਜਿੰਨਾ ਸਿੱਖੀ ਦਾ ਨੁਕਸਾਨ, ਪੰਜਾਬ ਦਾ ਨੁਕਸਾਨ, ਹੋਰ ਹਿੰਦੂ ਕਮਿਊਨਿਟੀ ਦਾ ਨੁਕਸਾਨ ਇਹਨਾਂ ਬੰਦਿਆਂ ਨੇ ਕੀਤਾ। ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਹੁਣ ਸਾਡਾ ਯੁੱਗ ਹੈ ਅਪਡੇਟ ਹੋ ਗਿਆ, ਡਿਜੀਟਲ ਜ਼ਮਾਨਾ ਆ ਗਿਆ, ਜਿਹੜਾ ਕਿ ਪੰਜ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਖਬਰ ਪਹੁੰਚ ਜਾਂਦੀ ਹੈ ਕੀ ਕੀ ਹੋ ਰਿਹਾ ਹੈ। ਖਾਸ ਕਰਕੇ ਹੁਣ ਅਸੀਂ ਤਾਂ ਪੰਜਾਹ ਪੰਜਾਹ ਸਾਲ ਦੇ ਹੋ ਗਏ, ਇਹ ਦੁਨੀਆਦਾਰੀ ਦੇਖ ਲਈ, ਪਰ ਜਿਹੜੇ ਸਾਡੇ ਨੌਜਵਾਨ ਆ ਮੈਂ ਉਹਨਾਂ ਨੂੰ ਸੇਧ ਦੇਣਾ ਚਾਹੁੰਦਾ ਵੀ ਇਹੋ ਜਿਹੇ ਕਿਸੇ ਖਾਲਿਸਤਾਨ ਵਾਲੇ ਵਾਲੇ ਕਿਸੇ ਮੂਵਮੈਂਟ ਦਾ ਹਿੱਸਾ ਨਾ ਬਣੋ। ਹਾਂ, ਕੋਈ ਜਥੇਬੰਦੀ ਹੈ, ਰਜਿਸਟਰਡ ਕਰਾਓ ਗੌਰਮੈਂਟ ਦੇ ਅੰਡਰਟੇਕਿੰਗ, ਉਹਦੀਆਂ ਨਿਯਮਾਂ ਮੁਤਾਬਕ ਤੁਸੀਂ ਕੰਮ ਕਰੋ। ਕੋਈ ਦਰਖਤ ਲਾਉਣੇ ਹੈ, ਕੋਈ ਹਿਊਮਨ ਵਾਇਓਲੇਸ਼ਨ ਹੁੰਦੀ ਹੈ, ਕੋਈ ਬਲਾਤਕਾਰ ਹੁੰਦੇ ਨੇ, ਕੋਈ ਗਲਤ ਕੰਮ ਹੁੰਦੇ ਨੇ, ਕੋਈ ਸੜਕਾਂ ਦੇ ਸੰਬੰਧੀ ਹੈ, ਦਰਖਤਾਂ ਦੇ ਸੰਬੰਧੀ ਹੈ, ਸੈਮੀਨਾਰ ਕਰਾਉਣਾ, ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰੋ ਤੇ ਕਾਨੂੰਨ ਨੂੰ ਵਿੱਚ ਰੱਖਿਓ, ਬਾਚ ਕੇ ਰੱਖਿਓ। ਕਾਨੂੰਨ ਤੋਂ ਬਿਨਾਂ ਤੁਹਾਡਾ ਖਹਿੜਾ ਨਹੀਂ ਛੁੱਟਣਾ। ਜਿਉਂ ਕਿ ਹੁਣ ਇਹ ਪੈਂਤੀ ਚਾਲੀ ਸਾਲ ਸਿਮਰਨਜੀਤ ਮਾਨ ਕਹਿੰਦਾ ਰਿਹਾ ਵੀ ਮੈਂ ਝੰਡਾ ਤਾਰੋ, ਤਿਰੰਗੇ ਝੰਡੇ ਦਾ ਅਪਮਾਨ ਕਰਦਾ ਰਿਹਾ, ਤੇ ਇਹੀ ਜਦੋਂ ਐਮਪੀ ਬਣ ਗਿਆ ਉਹੀ ਤਿਰੰਗੇ ਝੰਡੇ ਦਾ ਜਿਹੜਾ ਹੈਗਾ ਇਹਨੇ ਤਿਰੰਗੇ ਝੰਡੇ ਦੇ ਅੰਡਰ, ਉਹ ਸੰਵਿਧਾਨ ਦੇ ਅੰਡਰ ਜਾ ਕੇ ਸਹੁੰ ਚੁੱਕੀ ਹੈ ਤੇ ਫਿਰ ਉੱਥੇ ਦਾ ਆਨੰਦ ਮਾਣ ਕੇ ਫਿਰ ਦੁਬਾਰੇ ਫੇਰ ਖੜਾ ਹੋ ਗਿਆ। ਤੇ ਉਦੋਂ ਚੁਰਾਸੀ ਅਠਾਸੀ ਵੇਲੇ ਕਹਿੰਦਾ ਸੀ ਮੈਂ ਕਿ ਕਿਰਪਾਨ ਲੈ ਕੇ ਜਾਊਂ, ਸ੍ਰੀ ਸਾਹਿਬ ਲੈ ਕੇ ਜਾਊਂਗਾ। ਤੇ ਉਸ ਟਾਈਮ ਤੇ ਕਿਉਂਕਿ ਇਹ ਅੰਦਰ ਗਿਆ ਨਹੀਂ, ਜੇ ਪਾਰਲੀਮੈਂਟ ਦੇ ਵਿੱਚ ਗੱਲ ਕਰਦਾ ਨਰਸਿਮਹਾ ਰਾਓ ਵਰਗੇ ਉਦੋਂ ਸੂਝਵਾਨ ਵਿਅਕਤੀ ਸੀਗੇ ਜਿਹੜੇ ਪ੍ਰਧਾਨ ਮੰਤਰੀ ਸੀਗੇ, ਉਹ ਸਾਡਾ ਇੰਨਾ ਨੁਕਸਾਨ ਨਹੀਂ ਹੁੰਦਾ ਸੀ, ਇੰਦਰਾ ਗਾਂਧੀ ਸਾਡਾ ਨੁਕਸਾਨ ਨਹੀਂ ਕਰਦੀ ਸੀ, ਜੋ ਆਪਣਾ ਰਾਸ਼ਟਰਪਤੀ ਤੋਂ ਸਟੈਂਪ ਨਹੀਂ ਲਵਾਉਂਦੀ ਸੀ, ਹਰਮੰਦਰ ਸਾਹਿਬ ਤੇ ਅਟੈਕ ਨਹੀਂ ਕਰਦਾ ਸੀ ਜੇ ਇਹ ਬੰਦੇ ਚੱਜ ਦੇ ਹੁੰਦੇ। ਸੋ ਇਹਨਾਂ ਬੰਦਿਆਂ ਨੇ ਸਾਡਾ ਬੇੜਾ ਬਹਾਇਆ। ਖਾਸ ਕਰਕੇ ਨੌਜਵਾਨ ਮੁੰਡੇ ਪੜ੍ਹ ਲਿਖ ਕੇ ਜੋ ਤੁਹਾਡੇ 'ਚ ਟੈਲੈਂਟ ਹੈ ਗਾਉਣ ਦਾ, ਵਜਾਉਣ ਦਾ, ਖੇਤੀ ਕਰਨ ਦਾ, ਬਾਹਰ ਜਾਣ ਦਾ, ਕੰਮ ਕਰਨ ਦਾ, ਬਿਜ਼ਨਸ ਕਰਨ ਦਾ, ਨੌਕਰੀ ਲੈਣ ਦਾ, ਜੋ ਤੁਹਾਡੇ ਦਿਮਾਗ ਦੇ ਵਿੱਚ ਹੈ, ਉਹਨਾਂ ਦੇ ਮਾਪਿਆਂ ਨੂੰ ਵੀ ਇਹ ਕਹਿਣਾ ਚਾਹੁੰਦੇ ਅਸੀਂ ਵੀ ਜੋ ਉਹਦੇ 'ਚ ਟੈਲੈਂਟ ਹੈ ਉਹ ਟੈਲੈਂਟ ਨੂੰ ਪੂਰਾ ਕਰੋ। ਤੇ ਇਹਨਾਂ ਦੇ ਨੌਜਵਾਨੋ, ਇਹਨਾਂ ਦੇ ਮਗਰ ਨਾ ਲੱਗੋ ਤੁਸੀਂ।
ਵੇਖਾ ਵੇਖੀ ਦੀ ਸਿੱਖੀ ਇਹਨਾਂ ਕੋਲੇ, ਸੋਨੂੰ ਮਰਵਾ ਦੇਣਗੇ। ਇਹ ਦਿਨੇ ਕਿਸੇ ਨਾਲ ਹੋਰ ਹੁੰਦੇ ਆ, ਰਾਤ ਨੂੰ ਕਿਸੇ ਨਾਲ ਹੋਰ ਹੁੰਦੇ ਆ, ਸਵੇਰੇ ਕਿਸੇ ਨਾਲ ਹੋਰ ਹੁੰਦੇ ਆ, ਸ਼ਾਮ ਨੂੰ ਕਿਸੇ ਨਾਲ ਹੋਰ ਹੁੰਦੇ ਆ, ਦੁਪਹਿਰੇ ਕਿਸੇ ਨਾਲ ਹੋਰ ਹੁੰਦੇ ਆ, ਰੇਡ ਮਰਾਉਣ ਦੇ ਵਿੱਚ ਹੁੰਦੇ ਆ ਤੇ ਜਾ ਕੇ ਤੁਹਾਨੂੰ ਜਿਹੜਾ ਮਰਵਾਇਆ ਜਾਊਗਾ। ਤੇ ਘਰਾਂ ਦੇ ਵਿੱਚ ਹਜੇ ਤਾਈਂ ਚੁਰਾਸੀ ਵਾਲੇ, ਬਾਨਵੇਂ ਵਾਲੇ ਬੈਨ ਖਤਮ ਨਹੀਂ ਹੋਏ, ਦਿੱਲੀ ਵਾਲੇ, ਤੇ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗੋ। ਇਹ ਨਖਿੱਧ ਬੰਦੇ ਨੇ, ਜ਼ੀਰੋ ਬੰਦੇ ਨੇ। ਜਿਹੜਾ ਬੰਦਾ ਕਿਸੇ ਦਾ ਕਤਲ ਕਰਾ ਕੇ ਉਹਦੇ ਤੇ ਸਿਆਸੀ ਰੋਟੀਆਂ ਸੇਕਦਾ, ਉਹਦੇ ਵਰਗਾ ਮਹਾ ਮਾੜਾ ਆਦਮੀ ਨਹੀਂ ਹੁੰਦਾ। ਸੋ ਬੇਨਤੀ ਹੈ, ਸਾਡੇ ਨੌਜਵਾਨ ਇਸ ਨੂੰ ਅਮਲ ਕਰਨਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਇਹ ਮਖੌਟੇ ਬੰਦੇ ਸਾਹਮਣੇ ਆ ਗਏ ਤੇ ਤੁਸੀਂ ਲੋਕ ਇਹਨਾਂ ਨੂੰ ਜਿਤਿਆ ਜਿਤਿਆ ਕੇ ਭੇਜਦੇ ਰਹੇ ਹੋ। ਧੰਨਵਾਦ।
Subscribe to One India channel and never miss an update.